ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਹੁਤ ਸ਼ਕਤੀਆਂ ਮਹਾਰਾਜ ਨੇ ਬਖਸ਼ਿਸ਼ ਕੀਤੀਆਂ ਸੀ ਉਹਨਾਂ ਨੂੰ, ਬੜੀ ਤਾਕਤ ਬਲਵਾਨ ਸਰੀਰ ਬਖਸ਼ਿਆ ਸੀ। ਪਿਤਾ ਭਗਤੂ, ਮਾਤਾ ਜਿਉਣੀ, ਇਹਨਾਂ ਨੂੰ ਐਸਾ ਪੁੱਤਰ ਦੀ ਬਖਸ਼ਿਸ਼ ਹੋਈ। ਆਪ ਸਾਧੂਆਂ ਦਾ ਰੂਪ ਧਰ ਕੇ ਮਹਾਰਾਜ ਨੇ ਆ ਕੇ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ ਸੀ। ਜਿਸ ਤਰ੍ਹਾਂ ਬਾਬਾ ਬੁੱਢਾ ਜੀ ਨੇ ਛੇਵੇਂ ਪਾਤਸ਼ਾਹੀ ਦੀ ਵਰ ਦਿੱਤਾ ਸੀ ਮਾਤਾ ਗੰਗਾ ਜੀ ਨੂੰ, ਇਸੇ ਤਰ੍ਹਾਂ ਦਸਮ ਪਿਤਾ ਨੇ ਆਪ ਖੂਹ ਦੇ ਉੱਤੇ ਸਾਧੂ ਦਾ ਰੂਪ ਧਾਰ ਕੇ ਬਾਬਾ ਦੀਪ ਸਿੰਘ ਦਾ ਵਰ ਮਾਤਾ ਜੀਵਣੀ ਦੀ ਕੁੱਖੋਂ ਹੋਇਆ ਜਨਮ। ਸੋ ਆਓ ਅਗਲੀ ਕਥਾ ਸਰਵਣ ਕਰੀਏ। ਸੋ ਸਾਰਿਆਂ ਨੇ ਜਿਨ੍ਹਾਂ ਨੇ ਨਹੀਂ ਕੀਤਾ ਨਾ, ਸਬਸਕ੍ਰਾਈਬ ਜ਼ਰੂਰ ਕਰੋ, ਬੇਨਤੀ ਹੈ ਬਹੁਤ ਜ਼ਰੂਰੀ ਆਪ ਦੇ ਚਰਨਾਂ ਵਿੱਚ। ਲਾਈਕ ਸ਼ੇਅਰ ਤੇ ਸਾਰਿਆਂ ਨੇ ਕਰਨਾ ਹੈ, ਜਿਨ੍ਹਾਂ ਨੇ ਨਹੀਂ ਕੀਤਾ ਸਬਸਕ੍ਰਾਈਬ ਉਹ ਸਬਸਕ੍ਰਾਈਬ ਕਰੋ। ਸੋ ਆਓ ਅਗਲੀ ਕਥਾ ਆਪਾਂ ਸਰਵਣ ਕਰੀਏ। ਤੀਸਰੀ ਤੇ ਅੱਜ ਚੌਥੀ ਕਥਾ ਆਪ ਜੀ ਨੇ ਸਰਵਣ ਕਰਨੀ ਹੈ। ਸ਼ਰਧਾ ਤੇ ਪ੍ਰੇਮ ਦੀ ਸ਼ਕਤੀ ਬੜੀ ਮਹਾਨ ਹੈ ਪਿਆਰੀ ਸਾਧ ਸੰਗਤ ਜੀ। ਸ਼ਰਧਾ ਤੇ ਪ੍ਰੇਮ ਜਿਹਦੇ ਕੋਲ ਇਹ ਹੈ ਨਾ, ਬੜੀ ਸ਼ਕਤੀ ਹੈ ਉਸ ਵਿੱਚ, ਬੜਾ ਮਹਾਨ ਵਿਅਕਤੀ ਹੁੰਦੇ ਨੇ ਉਹ। ਕਿਸੇ ਇਸਤਰੀ ਪੁਰਸ਼ ਵਿੱਚ ਜਦੋਂ ਇਹ ਸ਼ਕਤੀ ਆ ਜਾਏ ਤਾਂ ਪੁਰਸ਼ ਪਹਾੜ ਟੱਪ ਜਾਂਦੇ ਹਨ, ਦਰਿਆ ਚੀਰ ਕੇ ਪਾਰ ਚਲੇ ਜਾਂਦੇ ਹਨ। ਪ੍ਰੇਮ ਦੀ ਸ਼ਕਤੀ ਰੱਬ ਦੀ ਸ਼ਕਤੀ ਹੈ। ਗੁਰੂ ਘਰ ਦੇ ਪ੍ਰੇਮੀ ਸਿੱਖ ਸ਼ਰਧਾ ਤੇ ਪ੍ਰੇਮ ਦੇ ਕਿਲੇ ਹੋਏ ਕੀਲੇ ਹੋਏ ਸਨ। ਦੂਰ ਦੂਰ ਤੋਂ ਸੈਂਕੜੇ ਕੋਹਾਂ ਤੋਂ ਲੰਬੇ ਰਸਤੇ ਤੈਅ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਪੁੱਜਦੇ ਸਨ। ਸਤਿਗੁਰੂ ਜੀ ਦੇ ਦਰਸ਼ਨ ਸੇਵਾ ਕਰਕੇ ਨਾਮ ਬਾਣੀ ਦਾ ਕੀਰਤਨ ਤੇ ਉਪਦੇਸ਼ ਸੁਣ ਕੇ ਨਿਹਾਲ ਹੁੰਦੇ ਸਨ। ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਨਵਾਂ ਉਤਸ਼ਾਹ, ਪ੍ਰੇਮ, ਜੀਵਨ ਹੁਲਾਰਾ ਬਖਸ਼ਦੀ ਸੀ ਪਿਆਰੀ ਸਾਧ ਸੰਗਤ। ਜਿਹੜਾ ਉੱਥੇ ਜਾ ਕੇ ਦਰਸ਼ਨ ਕਰਦਾ ਸੀ ਗੁਰੂ ਸਾਹਿਬਾਂ ਦੇ, ਉਹਦਾ ਜੀਵਨ ਹੀ ਬਦਲ ਜਾਂਦਾ ਸੀ। ਨਵਾਂ ਜੀਵਨ ਪ੍ਰਾਪਤ ਕਰਕੇ ਵਾਪਸ ਮੁੜਦੇ ਸਨ ਸਾਰੇ। ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਚਲਾ ਗਿਆ, ਗੁਰੂ ਸਾਹਿਬਾਂ ਦੇ ਦਰਸ਼ਨ ਕਰ ਲਏ, ਉਹਨੂੰ ਨਵਾਂ ਜੀਵਨ ਪ੍ਰਾਪਤ ਹੁੰਦਾ ਸੀ।
ਮਾਝੇ ਦੇ ਮਾਝੇ ਦੀ ਸੰਗਤ ਝਬਾਲ ਨਗਰ ਇਕੱਠੀ ਇਕੱਤਰ ਹੋ ਗਈ, ਸਾਰੇ ਇਕੱਠੇ ਹੋ ਗਏ ਉੱਥੇ ਪਿਆਰੀ ਸਾਧ ਸੰਗਤ। ਵਿਸਾਖੀ ਦੇ ਪੁਰਬ ਵਿੱਚ ਅਜੇ ਦਸ ਦਿਨ ਬਾਕੀ ਸਨ। ਭਾਈ ਭਗਤੂ ਜਿਉਣੀ ਤੇ ਉਹਨਾਂ ਦਾ ਸੁਪੁੱਤਰ ਵੀ ਪਹੂ ਪਿੰਡ ਦੀ ਸੰਗਤ ਨਾਲ ਮਿਲ ਕੇ ਝਬਾਲ ਪੁੱਜੇ। ਭਾਰੀ ਸੰਗ ਤਿਆਰ ਹੋ ਗਿਆ। ਘੋੜੇ, ਗੱਡੇ ਤੇ ਗੜਵਈਆਂ ਨਾਲ ਸਨ, ਉਹਨਾਂ ਤੇ ਭਾਰ ਲੱਦੇ ਸਨ। ਗੁਰੂ ਕੇ ਲੰਗਰ ਵਾਸਤੇ ਅੰਨ, ਮਿੱਠਾ ਤੇ ਬਸਤਰ ਹਰ ਇੱਕ ਸ਼ਰਧਾਲੂ ਸਿੱਖ ਆਪਣੀ ਵਿੱਤ ਅਨੁਸਾਰ ਨਾਲ ਲੈ ਕੇ ਚੱਲ ਰਹੇ ਸਨ। ਝਬਾਲ ਤੋਂ ਤੁਰਿਆ ਸੰਗ ਮੰਜ਼ਲੋਂ ਮੰਜ਼ਲੀ ਹੁਸ਼ਿਆਰਪੁਰ ਅੱਪੜਿਆ। ਜਿਵੇਂ ਜਿਵੇਂ ਸਤਲੁਜ ਦਰਿਆ ਨੇੜੇ ਆਉਂਦਾ ਗਿਆ, ਤਿਉਂ-ਤਿਉਂ ਸੰਗ ਭਾਰੀ ਹੁੰਦਾ ਗਿਆ। ਦੀਪੇ ਵਾਸਤੇ ਸਾਰੇ ਲੋਕ ਪਿੰਡ ਖੁੱਲ੍ਹੀ ਪਿੰਡ ਖੁੱਲ੍ਹੀ ਧਰਤੀ ਤੇ ਧਰਤੀ ਤੇ ਦਰਿਆ ਨਵੇਂ ਦੇ ਅਨੋਖੇ ਸਨ। ਉਹ ਪੈਦਲ ਹੀ ਤੁਰਿਆ ਗਿਆ। ਮਾਤਾ ਪਿਤਾ ਨੂੰ ਵਾਰੀ ਵਾਰੀ ਘੋੜੇ ਤੇ ਚੜ੍ਹਾਈ ਗਿਆ, ਆਪ ਪੈਦਲ ਹੀ ਸੀਗਾ। ਕਦੀ ਮਾਤਾ ਨੂੰ ਸਾਹ ਦਵਾਉਂਦਾ ਘੋੜੇ ਤੇ ਚੜ੍ਹਾ ਕੇ, ਕਦੀ ਪਿਤਾ ਨੂੰ। ਮਾਤਾ ਜਿਉਣੀ ਨੇ ਬੜੇ ਜ਼ੋਰ ਲਾਇਆ ਕਿ ਉਹ ਰਾਹ ਵਿੱਚ ਘੋੜੇ ਤੇ ਨਾ ਚੜ੍ਹੇ, ਪਰ ਉਹ ਇੱਕੋ ਗੱਲ ਆਖੀ ਆ, ਮਾਤਾ ਜੀ ਤੁਸੀਂ ਤੇ ਚਲੋ, ਤੁਸਾਂ ਹੀ ਅਵਸਥਾ ਕਰਨ ਅਵਸਥਾ ਤੁਰਨ ਨਹੀਂ ਤੁਰਨ ਦੀ ਨਹੀਂ ਹੈ। ਕਹਿੰਦੇ ਤੁਸੀਂ ਸਿਆਣੇ ਹੋ ਗਏ ਹੋ, ਤੁਹਾਡੀ ਉਮਰ ਤੁਰਨ ਦੀ ਨਹੀਂ ਹੈ। ਰਾਹ ਵਿੱਚ ਲੋਕਾਂ ਨੂੰ ਬੋਲਦਿਆਂ ਦੇਖ ਕੇ ਦੀਪੇ ਦੀ ਜ਼ੁਬਾਨ ਹੋਰ ਸਾਊ ਹੋ ਗਈ। ਮੈਂ ਤਾਂ ਪੈਦਲ ਯਾਤਰਾ ਕਰਨੀ ਹੈ। ਬਿਸ਼ਨੀ ਬਿਸ਼ਨੀ ਤੇ ਪ੍ਰਤਾਪਾ ਤੁਰ ਤੁਰ ਕੇ ਨੰਗੇ ਪੈਰੀਂ ਜਾ ਰਹੇ ਹਨ। ਉਹ ਆਖਦੇ ਹਨ, ਗੁਰੂ ਘਰ ਵੱਲ ਪੈਦਲ ਤੁਰ ਪੈਦਲ ਤੁਰ ਕੇ ਜਾਈਏ ਤਾਂ ਸਿੱਖ ਸੰਗਤਾਂ ਦੀ ਚਰਨ ਪ੍ਰਾਪਤ ਹੁੰਦੀ ਹੈ, ਚਰਨ ਧੂੜ ਪ੍ਰਾਪਤ ਹੁੰਦੀ ਹੈ। ਮੈਂ ਕੋਈ ਨਹੀਂ ਥੱਕਦਾ, ਸਾਥੀਆਂ ਨਾਲ ਨੱਠਾ ਆ ਰਿਹਾ ਹਾਂ। ਦੀਪੇ ਦੇ ਨਾਲ ਉਸ ਦੀ ਇੱਕ ਸ਼ਰੀਕੇ ਵਿੱਚੋਂ ਭਰਜਾਈ ਸੀ, ਦੋ ਭੈਣਾਂ, ਇੱਕ ਚਾਚੀ ਚਾਚੀ ਦੇ ਪੁੱਤਰ ਸਨ। ਹੱਸਦੇ ਖੇਡਦੇ ਬਚਪਨ ਬਿਲਾਸ ਕਰਦੇ ਹੋਏ ਬਚਨ ਬਿਲਾਸ ਕਰਦੇ ਹੋਏ ਸ਼ਬਦ ਗਾਉਂਦੇ ਹੋਏ ਇੱਕ ਦੂਸਰੇ ਦਾ ਹੱਥ ਫੜ ਕੇ ਤੁਰੇ ਜਾਂਦੇ। ਦੀਪੇ ਦੀ ਭਾਬੀ ਨੇ ਜਿਊਣੀ ਨੂੰ ਉੱਤਰ ਦਿੱਤਾ, "ਕਿਉਂ ਚਾਚੀ, ਸੁੱਖ ਨਾਲ ਪੁੱਤਰ ਘੋੜੇ ਤੇ ਚੜ੍ਹਾ ਕੇ ਯਾਤਰਾ ਕਰਾ ਕਰਾ ਰਿਹਾ ਹੈ ਨਾ? ਪੈਦਲ ਤੁਰਨ ਨੂੰ ਕਿਉਂ ਨਹੀਂ ਚਿੱਤ ਕਰਦਾ? ਦੀਪਾ ਤਾਂ ਐਸਾ ਬਹਾਦਰ ਇਕਲੇਗਾ ਇਕਲੇਗਾ ਕਈ ਕੋਹ ਤੱਕ ਨੱਠਾ ਨੱਠਾ ਚੱਲਿਆ ਆ ਰਿਹਾ ਹੈ। ਇਹ ਨਹੀਂ ਥੱਕਦਾ। ਸਾਡੇ ਨਾਲ ਤੁਰਿਆ ਆਉਣ ਆਉਣ ਦੇ ਸੂ।" ਭਾਬੀ ਦਿਓਰ ਤੁਰੇ ਜਾਂਦੇ ਫਿਰਦੇ ਹਨ। ਇੱਕ ਤੀਵੀਂ ਨੇ ਹਾਸਾ ਕੀਤਾ, ਸਾਰੇ ਹੱਸ ਪਏ। ਉਹ ਦਿਨ ਖੁੱਲ੍ਹੇ ਖੁੱਲ੍ਹੇ ਸਨ। ਲੋਕਾਂ ਦੇ ਸੁਭਾਅ ਖਾਲਸੇ ਦੇ ਇਰਾਦੇ ਪਵਿੱਤਰ ਸਨ। ਆ ਗਿਆ ਦਰਿਆ ਸਤਲੁਜ ਦਾ, ਦਿਸ ਪਿਆ ਉੱਥੋਂ ਗੁਰੂ ਕਾ ਦਰਬਾਰ। ਧੰਨ ਧੰਨ ਸੱਚੀ ਸੱਚਾ ਪਾਤਸ਼ਾਹ, ਧੰਨ ਸਤਿਗੁਰੂ ਦੇ ਦਰਵਾਜ਼ੇ ਆਏ। ਸੰਘ ਨੇ ਦਰਿਆ ਪਾਰ ਕੀਤਾ ਤੇ ਸ਼੍ਰੀ ਅਨੰਦਪੁਰ ਦੀ ਜੂਹ ਵਿੱਚ ਪੁੱਜ ਗਏ। ਵਿਸਾਖੀ ਦਾ ਪੁਰਬ ਮਨਾਉਣ ਵਾਸਤੇ ਸਿੱਖ ਸੰਗਤਾਂ ਦੂਰ ਦੂਰ ਤੋਂ ਤੱਕ ਲੋਕ ਖੇਸਾਂ ਤੇ ਚਾਦਰਾਂ ਤੇ ਤੰਬੂ ਬਣਾ ਕੇ ਡੇਰੇ ਲਾਈ ਬੈਠੇ। ਥਾਂ ਥਾਂ ਗੁਰੂ ਜਸ ਹੋ ਰਿਹਾ ਸੀ। ਨੌਜਵਾਨ ਦੀਪੇ ਨੂੰ ਸਭ ਕੁਝ ਅਨੋਖਾ ਤੇ ਦਿਲ ਨੂੰ ਧੂਹ ਪਾਉਣ ਵਾਲਾ ਪ੍ਰਤੀਤ ਹੋਇਆ। ਸਿੱਖ ਸੂਰਮੇ ਭਖਦੇ ਚਿਹਰਿਆਂ ਨਾਲ ਸ਼ਸਤਰ ਧਾਰੀਆਂ ਸ਼ਸਤਰ ਧਾਰਨ ਕਰਕੇ ਸੈਨਿਕ ਬਣੀ ਇੱਧਰ ਉੱਧਰ ਫਿਰ ਰਹੇ। ਸੈਨਿਕ ਬਣ ਕੇ ਇੱਧਰ ਉੱਧਰ ਫਿਰ ਰਹੇ। ਉਹਨਾਂ ਨੇ ਦੇ ਉਹਨਾਂ ਨੂੰ ਦੇਖ ਕੇ ਨੌਜਵਾਨ ਦੇ ਅੰਤਰ ਉੱਤੇ ਉਤਸ਼ਾਹ ਉਤਪੰਨ ਪੈਦਾ ਹੋਇਆ ਸੀ ਕਿ ਉਹ ਵੀ ਉਸੇ ਤਰ੍ਹਾਂ ਦੇ ਹੀ ਸੈਨਿਕ ਬਣਨ। ਦੀਪਾ ਜੀ ਦੇ ਵੀ ਮਨ ਵਿੱਚ ਆਇਆ ਕਿ ਉਹ ਵੀ ਵੱਡੇ ਸੈਨਿਕ ਬਣਨ। ਖੰਡੇ ਦਾ ਅੰਮ੍ਰਿਤ ਤਿਆਰ ਹੋਇਆ। ਜਿਸ ਨੇ ਛਕਣਾ ਹੋਵੇ, ਉਹ ਸਤਿਗੁਰੂ ਜੀ ਦੇ ਦਰਬਾਰ 'ਚ ਹਾਜ਼ਰ ਹੋ ਕੇ ਆਪਣਾ ਨਾਂ ਦੱਸੇ। ਦੋ ਕਛਹਿਰੇ, ਕਿਰਪਾਨ, ਕੰਘਾ ਤੇ ਕੜਾ ਸਿੱਖੀ ਦੇ ਨਿਸ਼ਾਨ ਜ਼ਰੂਰ ਕੋਲ ਹੋਣ। ਇਹ ਚੀਜ਼ਾਂ ਜੇ ਕਿਸੇ ਕੋਲ ਨਾ ਹੋਣ ਤਾਂ ਉਹ ਮਸੰਦਾਂ ਕੋਲੋਂ ਲੈ ਸਕਦਾ ਹੈ। ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਹੱਦ ਵਿੱਚ ਮੈਲਾ ਮੇਲਾ ਲਾਈ ਬੈਠੇ ਯਾਤਰੂਆਂ ਦੇ ਡੇਰਿਆਂ ਵਿੱਚੋਂ ਇਸ ਤਰ੍ਹਾਂ ਢੰਡੋਰਾ ਫੇਰ ਕੇ ਚੇਤਾਵਨੀ ਕਰਾਈ ਗਈ। ਵਿਸਾਖੀ ਦੇ ਦਿਹਾੜੇ ਦੁਪਹਿਰ ਪਿੱਛੋਂ ਪੰਜ ਪਿਆਰਿਆਂ ਨੇ ਅੰਮ੍ਰਿਤ ਤਿਆਰ ਕਰਨਾ ਸੀ। ਵੱਡਾ ਸਾਰਾ ਦੀਵਾਨ ਕੀਤਾ ਗਿਆ। ਉਸ ਵਿੱਚ ਸੰਗਤ ਬੈਠੀ। ਭੱਟਾਂ ਕਵੀਆਂ ਨੇ ਕਵਿਤਾਵਾਂ ਪੜ੍ਹੀਆਂ ਤੇ ਸਤਿਗੁਰੂ ਜੀ ਨੇ ਆਪ ਉਪਦੇਸ਼ ਕਰਕੇ ਅੰਮ੍ਰਿਤ ਪਾਨ ਕਰਨ ਦੀ ਵਿਧੀ, ਰਹਿਤ ਮਰਿਆਦਾ ਤੇ ਮਹਾਨਤਾ ਦੱਸੀ। ਅਸੀਂ ਖਾਲਸਾ ਨਾਮ ਦੀ ਸੈਨਾ ਤਿਆਰ ਕਰ ਰਹੇ ਹਾਂ। ਅਕਾਲ ਪੁਰਖ ਸਹਾਈ ਹੋਣਗੇ। ਇਹ ਸੈਨਾ ਦੇਸ਼ ਨੂੰ ਸੁਤੰਤਰ ਕਰਾਏਗੀ, ਦੁਸ਼ਟਾਂ ਨੂੰ ਸੋਧੇਗੀ ਤੇ ਗਰੀਬਾਂ, ਮਜ਼ਲੂਮਾਂ ਦੀ ਤੇ ਨਾਰੀਆਂ ਦੀ ਰੱਖਿਆ ਕਰੇਗੀ। ਖਾਲਸਾ ਅਕਾਲ ਪੁਰਖ ਦੀ ਮਹਾਨ ਸ਼ਕਤੀ ਦਾ ਪ੍ਰਤੀਕ ਰੂਪ ਹੋਏਗਾ। ਖਾਲਸਾ ਦਲ ਖਾਲਸਾ ਦਲ ਵਿੱਚ ਸ਼ਾਮਲ ਹੋਣ ਵਾਲਾ ਆਪਣੇ ਆਪ ਨੂੰ ਸਿੰਘ ਸ਼ੇਰ ਅਖਵਾਏਗਾ। ਨਾ ਕਿਸੇ ਕੋਲੋਂ ਡਰੇਗਾ, ਨਾ ਐਵੇਂ ਡਰਾਏਗਾ। ਬਸ ਦੁਸ਼ਟਾਂ ਦਾ ਨਾਸ਼ ਕਰਕੇ ਗਊ ਗਰੀਬਾਂ ਦੀ ਰੱਖੀ ਕਰੇਗਾ। ਜੋ ਸ਼ਹੀਦੀ ਪ੍ਰਾਪਤ ਕਰੇਗਾ, ਉਹ ਅਮਰ ਹੋ ਜਾਏਗਾ, ਅਕਾਲ ਪੁਰਖ ਦੇ ਚਰਨਾਂ ਵਿੱਚ ਪੁੱਜੇਗਾ। ਸਤਿਗੁਰ ਦੇ ਬਚਨਾਂ ਨੂੰ ਸਿੱਖ ਸੰਗਤ ਮੰਨਦੀ ਸੀ। ਕਈ ਹਜ਼ਾਰ ਸਿੰਘ ਅੰਮ੍ਰਿਤਪਾਨ ਕਰਨ ਤੋਂ ਕਰਨ ਨੂੰ ਤਿਆਰ ਹੋ ਗਏ। ਉਸ ਦਲ ਵਿੱਚ ਦੀਪਾ ਵੀ ਸ਼ਾਮਲ ਹੋ ਗਿਆ। ਸਤਿਗੁਰੂ ਦਾ ਹੁਕਮ ਮੰਨਿਆ। ਅੰਮ੍ਰਿਤਪਾਨ ਕਰਕੇ ਦੀਪਾ ਪੂਰਾ ਸਿੰਘ ਸਜ ਕੇ ਤੇ ਨਾਮ ਰਸੀਆ ਹੋ ਗਿਆ। ਦੀਪਾ ਸਿੰਘ, ਦੀਪ ਸਿੰਘ, ਦੀਪਾ, ਭਾਈ ਦੀਪਾ ਤੋਂ ਦੀਪ ਸਿੰਘ ਬਣ ਗਿਆ। ਹੁਣ ਤੁਸੀਂ ਸਿੰਘ ਸਜ ਗਏ ਹੋ। ਸਤਿਗੁਰੂ ਜੀ ਦੇ ਬਚਨ ਬਚਨ ਕੀਤਾ, ਗੁਰੂ ਦਸਮ ਪਿਤਾ ਨੇ ਬਚਨ ਕੀਤਾ ਕਿ ਹੁਣ ਤੁਸੀਂ ਸਿੰਘ ਸਜ ਗਏ ਹੋ। ਇਹ ਬਚਨ ਚੇਤੇ ਰੱਖਣੇ। ਇਹ ਜੋ ਸ਼ਸਤਰ ਕਿਰਪਾਨ ਜਾਂ ਹੋਰ ਸ਼ਸਤਰ ਪਵਿੱਤਰ ਤੇ ਪੂਜਿਆ ਹਨ, ਜਿਹੜੇ ਤੁਹਾਨੂੰ ਸ਼ਸਤਰ ਦਿੱਤੇ ਨੇ, ਇਹ ਪੂਜਣ ਯੋਗ ਸ਼ਸਤਰ ਹਨ। ਇਹਨਾਂ ਦੀ ਵਰਤੋਂ ਦੇਸ਼, ਧਰਮ ਤੇ ਗਊ ਗਰੀਬ ਰੱਖਿਆ ਵਾਸਤੇ ਵਰਤਣੇ ਹਨ। ਚੋਰੀ ਡਾਕਾ ਧਰ ਚੌਕੀ ਚੋਰੀ ਡਾਕਾ, ਧਰਤੀ ਜਾਂ ਕਿਸੇ ਲਾਲਚ, ਕਿਸੇ ਆਦਿਕ ਬਦਲੇ ਦੀ ਇਹ ਕਿਰਪਾਨ ਨਾ ਵਰਤਣੀ। ਦੇਸ਼ ਨਾਲ ਗੱਦਾਰੀ ਨਾ ਕਰਨੀ।
ਦਾ ਪ੍ਰਚਾਰ ਗ੍ਰੰਥ ਸਾਹਿਬ ਦਾ ਕਰਨਾ, ਪ੍ਰਚਾਰ ਜਿਹੜਾ ਨਾ ਗੁਰੂ ਗ੍ਰੰਥ ਸਾਹਿਬ ਜੀ ਦਾ ਕਰਨਾ ਹੈ। ਮੜੀ ਮਸਾਣ ਨਾ ਪੁੱਜ ਨਾ ਜਾਣਾ, ਮੜੀਆਂ ਮਸਾਣਾਂ ਤੇ ਨਹੀਂ ਜਾਣਾ। ਤੰਬਾਕੂ ਦੀ ਵਰਤੋਂ ਨਹੀਂ ਕਰਨੀ, ਰੋਮ ਨਹੀਂ ਕਟਾਣੇ, ਕੇਸ ਭਾਵ ਕੇਸ ਨਹੀਂ ਕਟਾਣੇ, ਕੁੱਠਾ ਹਲਾਲ ਨਹੀਂ ਖਾਣਾ, ਪਰ ਨਾਰੀ ਨਾਲ ਸੰਗ ਨਹੀਂ ਕਰਨਾ। ਇਹ ਹਦਾਇਤਾਂ ਰੱਖਣੀਆਂ। ਕੰਘਾ, ਕਛਹਿਰਾ, ਕਿਰਪਾਨ, ਕੜਾ ਤੇ ਕੇਸ, ਇਹ ਜਿਹੜਾ ਹੈ ਨਾ, ਇਹ ਤੁਸੀਂ ਇਹਨਾਂ ਦੀ ਸੰਭਾਲ ਕਰਨੀ ਹੈ। ਧਰਮ ਤੋਂ ਤਨ ਮਨ ਧਨ ਵਾਰਨ ਤੋਂ ਸੰਕੋਚ ਨਹੀਂ ਕਰਨਾ। ਇਹ ਉਪਦੇਸ਼ ਸੁਣਿਆ ਤੇ ਸਭ ਦੇ ਮੰਨਣ ਦੀ ਪ੍ਰਤਿਗਿਆ ਕਰਦਿਆਂ ਹੋਇਆਂ ਸਤਿਗੁਰੂ ਜੀ ਦੇ ਅੱਗੇ ਮੱਥਾ ਟੇਕਿਆ। ਬੇਟਾ ਚਲੋ ਪਿੰਡ ਨੂੰ ਚਲੀਏ, ਸੰਗ ਤਿਆਰ ਹੈ। ਸਤਿਗੁਰੂ ਜੀ ਨੇ ਛੁੱਟੀਆਂ ਬਖਸ਼ ਦਿੱਤੀਆਂ ਹਨ। ਮਾਤਾ ਜਿਉਣੀ ਨੇ ਆਪਣੇ ਪੁੱਤਰ ਦੀਪ ਸਿੰਘ ਨੂੰ ਆਖਿਆ ਕਿ ਪੁੱਤਰ, ਆਪਾਂ ਆਪਣੇ ਪਿੰਡ ਚਲੀਏ। ਜਿਹੜਾ ਸਤਿਗੁਰਾਂ ਦੇ ਬਚਨਾਂ ਤੇ ਆਪਣਾ ਆਪ ਵੇਚ ਚੁੱਕਿਆ ਸੀ। ਮਾਤਾ ਜੀ ਤੁਸੀਂ ਜਾਓ, ਮੈਂ ਸਤਿਗੁਰੂ ਜੀ ਦੀ ਹਾਜ਼ਰੀ ਵਿੱਚ ਹੀ ਰਹਿ ਕੇ ਕੁਝ ਸਿੱਖਣਾ ਤੇ ਪੜ੍ਹਨਾ ਚਾਹੁੰਦਾ ਹਾਂ। ਮੈਂ ਸਿੰਘ ਬਣਾਂਗਾ, ਜਾਓ ਮੈਨੂੰ ਰਹਿਣ ਦਿਓ। ਦੀਪ ਸਿੰਘ ਨੇ ਆਪਣੀ ਪਿਆਰੀ ਮਾਤਾ ਨੂੰ ਉੱਤਰ ਦਿੱਤਾ। ਅੱਗੇ ਮਾਤਾ ਪਿਤਾ ਦੇ ਘਰ ਦਾ ਪਿਆਰਾ ਸੀ ਦੀਪ ਸਿੰਘ। ਸਤਿਗੁਰੂ ਜੀ ਦੇ ਦਰਬਾਰ ਵਿੱਚ ਅੱਪੜ ਕੇ ਸਤਿਗੁਰੂ ਅਨੰਦਪੁਰੀ ਤੇ ਸਿੱਖ ਸੰਗਤ ਪਿਆਰੀ ਲੱਗੀ। ਜੀਵਨ ਨੂੰ ਬਦਲਣ ਦਾ ਚਾਅ ਹਿਰਦੇ ਵਿੱਚ ਉਤਪੰਨ ਹੋਇਆ ਬਾਬਾ ਦੀਪ ਸਿੰਘ ਜੀ ਦੇ। ਪੁੱਤਰ ਸਿੰਘ ਬਣ ਕੇ ਘਰ ਦੇ ਕੰਮ ਥੋੜ੍ਹੇ ਛੱਡੀ ਥੋੜ੍ਹੀ ਛੱਡ ਦਈਦੇ ਆ। ਉਸਦੀ ਮਾਤਾ ਨੇ ਨੇੜੇ ਹੋ ਕੇ ਆਖਿਆ, ਕਹਿੰਦੇ ਸਿੰਘ ਸਜ ਗਿਆ ਤੇ ਘਰ ਦੇ ਕੰਮ ਥੋੜ੍ਹੀ ਛੱਡ ਦਈਦੇ ਆ। ਮਾਤਾ ਜੀ, ਮੈਂ ਘਰ ਦੇ ਕੰਮਾਂ ਤੋਂ ਨਹੀਂ ਡਰਦਾ, ਤੁਸਾਂ ਨੂੰ ਪਿਆਰਦਾ ਹਾਂ, ਬਹੁਤ ਪਿਆਰ ਕਰਦਾ ਮੈਂ ਤੁਹਾਨੂੰ, ਪਰ ਮੇਰਾ ਮਨ ਨਹੀਂ ਮੰਨਦਾ ਇੱਥੋਂ ਜਾਣ ਤੇ। ਮੇਰਾ ਮੇਰੇ ਕੰਨਾਂ ਵਿੱਚ ਆਵਾਜ਼ ਗੂੰਜ ਰਹੀ ਹੈ, ਦੀਪਾ ਸਿੰਘ ਦੀਪ ਸਿੰਘ ਸਤਿਗੁਰ ਦੇ ਦਰਬਾਰ ਵਿੱਚ ਰਹੋ, ਮੇਰੇ ਕੰਨਾਂ ਵਿੱਚ ਗੂੰਜ ਉੱਠ ਰਹੀ ਹੈ, ਕੁਝ ਖੱਟੇਗਾ ਕੁਝ ਬਣੇਗਾ। ਮਾਂ ਪੁੱਤਰ ਗੱਲਾਂ ਹੀ ਕਰਦੇ ਸਨ ਕਿ ਸਬੱਬ ਨਾਲ ਸਤਿਗੁਰੂ ਜੀ ਉਧਰ ਆ ਨਿਕਲੇ। ਉਹ ਸਿੱਖ ਸੰਗਤਾਂ ਨੂੰ ਵਿਦਾ ਕਰ ਰਹੇ ਸਨ। ਦੋਹਾਂ ਮਾਂ ਪੁੱਤਰ ਨੇ ਸਤਿਗੁਰੂ ਜੀ ਕੋਲ ਨਮਸਕਾਰ ਕੀਤੀ। ਕਿਉਂ ਭਾਈ ਦੀਪ ਸਿੰਘ, ਵਾਪਸ ਜਾ ਰਹੇ ਹੈ? ਮਹਾਰਾਜ, ਇਹ ਨਹੀਂ ਜਾਂਦਾ, ਇਹ ਤਾਂ ਆਪ ਦੇ ਚਰਨਾਂ ਦੇ ਵਿੱਚ ਰਹਿਣਾ ਚਾਹੁੰਦਾ ਹੈ। ਮਾਤਾ ਜਿਉਣੀ ਨੇ ਬੇਨਤੀ ਕੀਤੀ ਦਸਮ ਪਿਤਾ ਦੇ ਚਰਨਾਂ ਵਿੱਚ ਵੀ ਇਹ ਜਾਣਾ ਨਹੀਂ ਚਾਹੁੰਦਾ, ਇਹ ਤਾਂ ਤੁਹਾਡੇ ਕੋਲ ਹੀ ਰਹਿਣਾ ਚਾਹੁੰਦਾ ਹੈ। ਸਤਿਗੁਰੂ ਜੀ ਮੁਸਕਰਾਏ। ਉਹਨਾਂ ਨੇ ਕਮਲ ਨੇਤਰਾਂ ਨਾਲ ਦੀਪ ਸਿੰਘ ਵੱਲ ਤੱਕਿਆ, ਸਹਿਜ ਸੁਭਾਅ ਬਚਨ ਕਰ ਦਿੱਤਾ, ਹਾਂ, ਇਸ ਨੂੰ ਇੱਥੇ ਰਹਿਣ ਦਿਓ, ਇਹ ਦੀਪ ਹੈ, ਆਪ ਤੇ ਆਪ ਤੇਲ ਪ੍ਰਾਪਤ ਕਰਕੇ ਪ੍ਰਕਾਸ਼ ਕਰੇਗਾ ਤੇ ਜਗਤ ਦਾ ਹਨੇਰਾ ਦੂਰ ਕਰੇਗਾ। ਇਹ ਇਹ ਦੀਪ ਭਾਵ ਦੀਵਾ ਹੈ, ਦੀਪਕ, ਇਹ ਆਪਣਾ ਤੇਲ ਆਪ ਪੈਦਾ ਕਰੇਗਾ ਤੇ ਇਹ ਦੁਨੀਆ ਦਾ ਹਨੇਰਾ ਦੂਰ ਕਰੇਗਾ, ਅਨੇਕਾਂ ਦੀਪ ਬਾਲੇਗਾ। ਮਾਤਾ ਜੀ, ਰਹਿਣ ਦਿਓ ਇਸ ਨੂੰ ਅਨੰਦਪੁਰ। ਸਤਿਗੁਰ ਦਾ ਬਚਨ ਭਲਾ ਕੌਣ ਮੋੜੇ? ਮਾਂ ਬਾਪ ਨੇ ਦੀਪ ਸਿੰਘ ਨੂੰ ਅਨੰਦਪੁਰ ਸਾਹਿਬ ਰਹਿਣ ਦਿੱਤਾ, ਆਪ ਘਰ ਵਾਪਸ ਆ ਗਏ। ਬਾਬਾ ਦੀਪ ਸਿੰਘ ਜੀ ਨੇ ਗੁਰਮੁਖੀ ਅੱਖਰ ਪੜ੍ਹਨੇ ਤੇ ਲਿਖਣੇ ਸ਼ੁਰੂ ਕੀਤੇ। ਥੋੜ੍ਹੇ ਦਿਨਾਂ ਵਿੱਚ ਹੀ ਉਹ ਪੜ੍ਹਨ ਲੱਗ ਪਏ ਤੇ ਲਿਖਤੀਆਂ ਲਿਖਤ ਜਿਹੜੀ ਮੋਤੀਆਂ ਵਰਗੀ ਪਰੋਂਦੇ, ਬਹੁਤ ਸੁੰਦਰ ਲਿਖਾਈ ਸੀ। ਬਾਣੀ ਕੰਠ ਕਰਨ ਲੱਗੇ, ਘੋੜੇ ਦੀ ਸਵਾਰੀ, ਯੁੱਧ ਵਿੱਦਿਆ ਦੀ ਅਭਿਆਸ ਹੋਣ ਲੱਗਾ। ਇਸ ਤਰ੍ਹਾਂ ਦੋ ਸਾਲ ਬੀਤ ਗਏ। ਚੰਗੇ ਸਿਆਣੇ ਵਿਦਵਾਨ ਤੇ ਸੈਨਿਕ ਬਣ ਗਏ। ਸਤਿਗੁਰੂ ਜੀ ਉਹਨਾਂ ਨੂੰ ਨਾਲ ਸ਼ਿਕਾਰ ਖੇਡਣ ਲਿਜਾਣ ਲੱਗੇ। ਸ਼ੇਰ ਮਾਰਨ ਦਾ ਅਭਿਆਸ ਹੋਇਆ। ਸਿੰਘੋ, ਸਗਲਾ ਸਮਾਂ ਬੜਾ ਭਿਆਨਕ, ਅਗਲਾ ਸਮਾਂ ਬੜਾ ਭਿਆਨਕ ਹੈ। ਦਸਮ ਪਿਤਾ ਜੀ ਆਪਣੇ ਸਿੰਘਾਂ ਨੂੰ ਸੰਬੋਧਨ ਕਰ ਰਹੇ ਨੇ। ਯੁੱਧ ਹੋਣਗੇ, ਭਾਜੜਾਂ ਪੈਣਗੀਆਂ, ਹੋ ਸਕਦਾ ਹੈ ਅਨੰਦਪੁਰੀ ਨੂੰ ਛੱਡਣਾ ਪਵੇ, ਸ਼ਹੀਦੀਆਂ ਹੋਣਗੀਆਂ, ਮਲੇਛ ਤੇ ਤੁਰਕ ਰਲ ਕੇ ਸਿੱਖਾਂ ਨੂੰ ਧਰਮ ਤੋਂ ਡੇਗਣਗੇ, ਜੰਗਲਾਂ ਬੇਲਿਆਂ ਵਿੱਚ ਰਹਿਣਾ ਪਵੇਗਾ, ਜੰਗਲਾਂ ਵਿੱਚ ਰਹਿਣਾ ਪਊਗਾ। ਸਿੰਘੋ, ਦਿਲ ਰੱਖਣਾ, ਧਰਮ ਦਾ ਤਿਆਗ ਨਾ ਕਰਨਾ, ਇੱਕ ਦੂਸਰੇ ਸਿੰਘ ਦੀ ਸਹਾਇਤਾ ਕਰਨੀ, ਅਕਾਲ ਪੁਰਖ ਆਪ ਸਹਾਇ ਹੋਵੇਗਾ। ਗੁਰੂ ਸਾਹਿਬ ਉਪਦੇਸ਼ ਕਰ ਰਹੇ ਨੇ ਆਪਣੇ ਸਿੰਘਾਂ ਨੂੰ। ਸਤਿਗੁਰੂ ਜੀ ਦੇ ਹੋਰ ਬਚਨ ਨੂੰ ਸਰਵਣ ਕਰਕੇ ਬਾਬਾ ਦੀਪ ਸਿੰਘ ਜੀ ਮਨ ਵਿੱਚ ਵਸਾਉਂਦੇ ਗਏ।
ਭਾਈ ਮਨੀ ਸਿੰਘ ਜੀ ਉਹਨਾਂ ਦੇ ਸਾਥੀ ਸਨ ਤੇ ਦੋਵੇਂ ਆਨੰਦਪੁਰੀ ਵਿੱਚ ਆਨੰਦ ਨਾਲ ਰਹਿਣ ਲੱਗੇ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੀ ਸੇਵਾ ਇੰਨੀ ਹੀ ਹੈ। ਸੋ ਸਵੀਕਾਰ ਕਰਨੀ, ਪ੍ਰੇਮ ਨਾਲ ਆਪ ਜੀ ਨੇ ਸੁਣਨਾ ਇਸ ਕਥਾ ਨੂੰ, ਆਪਣੇ ਹਿਰਦਿਆਂ 'ਚ ਵਸਾਉਣਾ, ਆਪਣੇ ਬੱਚਿਆਂ ਨੂੰ ਕੋਲ ਬਿਠਾ ਕੇ ਸੁਣਾਉਣੀ ਤੇ ਸਿਖਾਉਣੀ। ਰੋਜ਼ ਰਾਤ ਨੂੰ, ਦਿਨੇ ਜਦੋਂ ਵੀ ਟਾਈਮ ਮਿਲ ਜਾਏ, ਇਸ ਕਥਾ ਨੂੰ ਸੁਣਾਉਣਾ ਹੈ ਬੱਚਿਆਂ ਨੂੰ। ਆਪ ਬੈਠ ਕੇ ਸੁਣਨਾ, ਉਹਨਾਂ ਨੂੰ ਵੀ ਸੁਣਾਉਣਾ। ਸੋ ਪਿਆਰੀ ਸਾਧ ਸੰਗਤ ਜੀ, ਬੇਨਤੀ ਆਰੰਭ 'ਚ ਵੀ ਕੀਤੀ ਸੀ, ਆਖਰੀ 'ਚ ਵੀ ਕਰ ਰਹੇ ਹਾਂ। ਆਪ ਜੀ ਨੇ ਸਬਸਕ੍ਰਾਈਬ ਜ਼ਰੂਰ ਕਰਨਾ। ਜਿਨ੍ਹਾਂ ਨੇ ਨਹੀਂ ਕੀਤਾ ਉਹ ਜ਼ਰੂਰ ਕਰਿਓ, ਜਿਨ੍ਹਾਂ ਨੇ ਕਰ ਦਿੱਤਾ ਹੈ ਠੀਕ ਹੈ, ਜਿਨ੍ਹਾਂ ਨੇ ਨਹੀਂ ਕੀਤਾ, ਨਵੇਂ ਲੱਗ ਜੁੜੇ ਹਨ, ਸਬਸਕ੍ਰਾਈਬ ਕਰਕੇ ਇਸ ਚੈਨਲ ਦੇ ਸਾਰੇ ਸਾਰੇ ਆਪ ਨੂੰ YouTube ਸਾਰੀਆਂ ਮਿਲ ਜਾਣਗੀਆਂ। ਤਿੰਨ ਸੌ ਦੇ ਕਰੀਬ ਹੁਣ ਹੋਣ ਵਾਲੀ ਹੈ। ਸਾਰਿਆਂ ਨੂੰ ਲੈ ਕੇ ਗੁਰੂ ਗੁਰੂ ਦੀ ਸਿੱਖਿਆ, ਦਸ ਗੁਰਾਂ ਦੇ ਨਾਮ, ਹਰ ਚੀਜ਼ ਆਪ ਨੂੰ ਮਿਲੇਗੀ ਇਸ ਚੈਨਲ ਤੇ। ਸੋ ਆਪ ਪ੍ਰੇਮ ਪਿਆਰ ਦੇ ਨਾਲ ਇਸ ਨੂੰ ਸਰਵਣ ਕਰਨਾ, ਸਬਸਕ੍ਰਾਈਬ ਕਰੋਗੇ ਸਾਰਾ ਚੈਨਲ ਆਪ ਜੀ ਦੇ ਸਾਹਮਣੇ ਆ ਜਾਏਗਾ। ਸੋ ਸਬਸਕ੍ਰਾਈਬ ਕਰਨਾ, ਲਾਈਕ ਸ਼ੇਅਰ ਤਾਂ ਸਾਰਿਆਂ ਨੇ ਕਰਨਾ। ਜਿਨ੍ਹਾਂ ਨੇ ਨਹੀਂ ਕੀਤਾ ਉਹ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।